ਬਠਿੰਡਾ ਵਿਖੇ ਇਸਤਰੀ ਅਤੇ ਬਾਲ ਸਮਾਜ ਭਲਾਈ ਵਿਭਾਗ ਦੇ ਵੱਲੋਂ ਬਠਿੰਡਾ ਦੇ ਵਿੱਚ ਔਰਤਾਂ ਦੀ ਸਿਹਤ ਅਤੇ ਰੋਜ਼ਗਾਰ ਸੰਬੰਧੀ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਡੇ ਪੱਧਰ ਤੇ ਔਰਤਾਂ ਨੇ ਸ਼ਿਰਕਤ ਕੀਤੀ ਹੈ। ਔਰਤਾਂ ਦਾ ਸਰੀਰਕ ਚੈੱਕਅਪ ਅਤੇ ਨਵੇਂ ਰੋਜ਼ਗਾਰ ਪੈਦਾ ਕਰਨ ਸੰਬੰਧੀ ਇਹ ਕੈਂਪ ਲਗਾਇਆ। ਇਸ ਦੇ ਵਿੱਚ ਵੱਖ-ਵੱਖ ਸਕੂਲਾਂ ਤੇ ਬੱਚਿਆਂ ਦੇ ਵੱਲੋਂ ਗਿੱਧਾ, ਭੰਗੜਾ ਅਤੇ ਨਾਟਕ ਵੀ ਪੇਸ਼ ਕੀਤੇ ਗਏ। ਇਸਤਰੀ ਅਤੇ ਬਾਲ ਵਿਭਾਗ ਦੇ ਮੰਤਰੀ ਡਾਕਟਰ ਬਲਜੀਤ ਕੌਰ ਮਾਨ ਮੁੱਖ ਮਹਿਮਾਨ ਤੌਰ ਤੇ ਪੁੱਜੇ। ਸੋ ਮੰਤਰੀ ਬਲਜੀਤ ਕੌਰ ਨੇ ਦੱਸਿਆ ਕਿ ਇਸ ਕੈਂਪ ਦੇ ਵਿੱਚ ਜਿੱਥੇ ਨਵੇਂ ਰੋਜ਼ਗਾਰ ਪੈਦਾ ਕਰਨ ਸੰਬੰਧੀ ਜਾਣਕਾਰੀ ਦਿੱਤੀ ਗਈ, ਉੱਥੇ ਹੀ ਉਹਨਾਂ ਕਿਹਾ ਕਿ ਪੰਜਾਬ ਭਰ ਦੇ ਵਿੱਚ 1400 ਹੋਰ ਆਂਗਣਵਾੜੀ ਕੇਂਦਰ ਖੋਲ੍ਹੇ ਜਾਣਗੇ, ਜਿੱਥੇ 3000 ਔਰਤਾਂ ਨੂੰ ਰੋਜ਼ਗਾਰ ਮਿਲੇਗਾ ਤੇ ਉੱਥੇ ਹੀ ਉਹਨਾਂ ਦਾ ਭੱਤਾ ਵੀ ਵਧਾਇਆ ਜਾਵੇਗਾ।
ਅਸੀਂ ਜਿਵੇਂ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਆਪਣੀਆਂ ਭੈਣਾਂ ਦੇ ਲਈ ਸਿਹਤ ਤੇ ਰੁਜ਼ਗਾਰ ਕੈਂਪ ਲਗਾ ਰਹੇ ਹਾਂ, ਉਸੇ ਲੜੀ ਦੇ ਤਹਿਤ ਅੱਜ ਬਠਿੰਡਾ ਵਿਖੇ ਔਰ ਨਾਲ ਧੀਆਂ ਦੀ ਲੋਹੜੀ ਵੀ ਮਨਾਈ ਹੈ। ਸਾਡਾ ਬੇਸਿਕ ਉਦੇਸ਼ ਜਿਹੜਾ ਪੰਜਾਬ ਸਰਕਾਰ ਦਾ ਹੈ ਕਿ ਅਸੀਂ ਆਪਣੀਆਂ ਵੱਧ ਤੋਂ ਵੱਧ ਧੀਆਂ ਨੂੰ, ਉਹਨਾਂ ਦੀ ਹੋਂਦ ਨੂੰ ਪ੍ਰਮੋਟ ਕਰੀਏ, ਉਹਨਾਂ ਨੂੰ ਸਿਹਤਮੰਦ ਬਣਾਈਏ ਤੇ ਨਾਲ ਦੀ ਨਾਲ ਜਿਹੜੀਆਂ ਟੈਲੈਂਟਡ ਬੱਚੀਆਂ ਨੇ ਉਹਨਾਂ ਨੂੰ ਘਰਾਂ ਦੀਆਂ ਚਾਰ ਦੀਵਾਰੀਆਂ ਤੋਂ ਬਾਹਰ ਕੱਢ ਕੇ ਰੁਜ਼ਗਾਰ ਵੱਲ ਲੈ ਕੇ ਜਾਈਏ। ਤੇ ਇਹ ਕੈਂਪ ਅਸੀਂ ਤਕਰੀਬਨ 10 ਬੱਚੀਆਂ ਜਿਹੜੀਆਂ ਉਹ ਲੈ ਵੀ ਚੁੱਕੀਆਂ ਨੇ ਪਲੇਸਮੈਂਟ ਲੈਟਰ, ਔਰ ਮੈਨੂੰ ਲੱਗਦਾ ਕਿ ਕਾਫੀ ਅੱਛੀ ਗਿਣਤੀ ਦੇ ਵਿੱਚ ਇੱਥੇ ਸਾਡੀਆਂ ਬੱਚੀਆਂ ਰੁਜ਼ਗਾਰ ਲੈ ਕੇ ਜਾਣਗੀਆਂ।
ਪੰਜਾਬ ਵਿੱਚ ਕੇਂਦਰ ਹੈ।
ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਸਕੀਮ ਦੇ ਥਰੂ ਆਂਗਣਵਾੜੀ ਸੈਂਟਰ ਬਣਾਈਏ। ਜਿੱਥੇ ਸਾਨੂੰ ਲੱਗਦਾ ਸੀ ਕਿ ਆਂਗਣਵਾੜੀ ਸੈਂਟਰਾਂ ਦੀ ਘਾਟ ਹੈ, ਅਸੀਂ ਤਕਰੀਬਨ 1400 ਤੋਂ ਉੱਪਰ ਆਂਗਣਵਾੜੀ ਸੈਂਟਰ ਨਵੇਂ ਬਣਾਉਣ ਜਾ ਰਹੇ ਹਾਂ ਔਰ ਰਿਪੇਅਰ ਵੀ ਕਰਾ ਰਹੇ ਹਾਂ, ਫਰਨੀਚਰ ਵੀ ਲੈ ਕੇ ਆ ਰਹੇ ਹਾਂ। 200 ਕਰੋੜ ਤੋਂ ਉੱਪਰ ਜਿਹੜਾ ਪੰਜਾਬ ਸਰਕਾਰ ਆਂਗਣਵਾੜੀ ਸੈਂਟਰਾਂ ਤੇ ਖਰਚੇਗੀ ਔਰ ਅਸੀਂ ਬਹੁਤ ਜਲਦ ਨਵੇਂ ਆਂਗਣਵਾੜੀ ਵਰਕਰਾਂ ਦੀ, ਹੈਲਪਰਾਂ ਦੀ ਭਰਤੀ ਕਰਾਂਗੇ, ਤਕਰੀਬਨ 3000 ਪੋਸਟਾਂ।
ਇਹਨਾਂ 'ਚ ਭਰਤੀ ਵੀ
ਬਿਲਕੁਲ ਜੀ, 3000 ਪੋਸਟਾਂ ਅਸੀਂ ਹੋਰ ਭਰਨ ਜਾ ਰਹੇ ਹਾਂ।
ਜੀ ਤੇ ਹੋਰ ਵੀ
ਬੱਚਿਆਂ ਵੱਲ ਧਿਆਨ ਦੇ ਰਹੇ ਹਾਂ, ਜਿਹੜੇ ਬੱਚੇ ਪੜ੍ਹਾਈ ਤੋਂ ਪਾਸੇ ਹਟ ਕੇ ਭਾਵੇਂ ਅਸੀਂ ਕਹਿ ਲਈਏ ਕਿ ਬੈਗਰੀ ਵੱਲ ਚਲੇ ਗਏ, ਉਹਨਾਂ ਨੂੰ ਅਸੀਂ ਸਪਾਂਸਰਸ਼ਿਪ ਦੇ ਅਧੀਨ ਕਵਰ ਕਰਕੇ ਉਹਨਾਂ ਨੂੰ ਸਕੂਲਾਂ ਵੱਲ ਲੈ ਕੇ ਜਾ ਰਹੇ ਹਾਂ।
ਜੀ,
ਅਸੀਂ ਜਿਹੜੇ ਸਾਡੇ ਹੋਮਸ 'ਚ ਬੈਠੇ ਆ ਲਵਾਰਸ ਬੱਚੇ, ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਕਰਾ ਰਹੇ ਹਾਂ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਹਰ ਹਿੱਸੇ 'ਚ ਬੈਠਾ, ਜਿਵੇਂ ਜੇਲ੍ਹਾਂ 'ਚ ਬੈਠੀਆਂ ਔਰਤਾਂ, ਉਹਨਾਂ ਦੇ ਬੱਚਿਆਂ ਨੂੰ ਆਂਗਣਵਾੜੀ ਸੈਂਟਰਾਂ 'ਚ ਇਨਰੋਲ ਕਰ ਰਹੇ ਹਾਂ। ਸੋ ਸਾਰੇ ਪੰਜਾਬ ਦੇ ਬੱਚਿਆਂ ਦਾ ਅਸੀਂ ਪੱਖ ਦੇ।
ਖਾਸ ਕਰਕੇ ਜੇਲ੍ਹਾਂ ਦੇ ਵਿੱਚ ਬੈਠੀਆਂ ਔਰਤਾਂ ਨੂੰ ਵੀ ਸਿਖਲਾਈ ਕੋਈ ਦਿੱਤੀ ਜਾ ਰਹੀ ਹੈ ਉਹਨਾਂ ਦੇ ਬੱਚਿਆਂ ਨੂੰ?
ਬਿਲਕੁਲ ਜੀ, ਪਿੱਛੇ ਜੇ ਅਸੀਂ ਫਰੀਦਕੋਟ ਜਿਹੜਾ ਜਿਵੇਂ ਸਿਲਾਈ ਸੈਂਟਰ ਸ਼ੁਰੂ ਕਰਾ ਕੇ ਆਈ ਸੀ, ਇਸੇ ਤਰ੍ਹਾਂ ਹਰੇਕ ਜੇਲ੍ਹ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮਹਿਲਾਵਾਂ ਨੂੰ ਅਸੀਂ ਕਿਸੇ ਡਿਪਰੈਸ਼ਨ ਵਾਲੇ ਪਾਸੇ ਜਾਣ ਤੋਂ ਰੋਕਣ ਦੇ ਲਈ ਉਹਨਾਂ ਨੂੰ ਕਿਸੇ ਕਿੱਤੇ ਦੇ ਵਿੱਚ ਪਾਈਏ। ਸੋ ਸਕਿੱਲ ਡਿਵੈਲਪਮੈਂਟ ਵੱਲ ਅਸੀਂ ਲੈ ਕੇ ਜਾਈਏ।
ਉਹਨਾਂ ਦੇ ਬੱਚਿਆਂ ਨੂੰ ਵੀ ਕੋਈ?
ਬੱਚਿਆਂ ਨੂੰ ਅਸੀਂ ਆਂਗਣਵਾੜੀ ਸੈਂਟਰਾਂ 'ਚ ਲੈ ਕੇ ਜਾ ਰਹੇ ਹਾਂ, ਕਿਉਂਕਿ ਜੇਲ੍ਹਾਂ 'ਚ ਬੈਠੇ ਬੱਚੇ ਜਿਹੜੇ ਆ ਉਹ ਇਸ ਸਹੂਲਤ ਤੋਂ ਵਾਂਝੇ ਸੀ, ਉਹਨਾਂ ਸਾਰਿਆਂ ਨੂੰ ਅਸੀਂ ਐਨਰੋਲ ਕਰ।